ਜੈ ਮਸੀਹ ਦੀ ਪਾਸਟਰ ਜੀ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਤੋਂ ਧੰਨਵਾਦ ਹੈ ਤੁਹਾਡਾ। ਜੋ ਡੇਰਾ ਬਾਬਾ ਨਾਨਕ 'ਚ ਪਿਛਲੇ ਦਿਨਾਂ ਤੋਂ ਹੋਇਆ ਵਾ, ਸਾਰੇ ਜਾਣਦੇ ਨੇ। ਪਾਣੀ ਕਾਫੀ ਆਇਆ ਸੀ। ਫਲੱਡ ਦੇ ਕਾਰਨ ਗਰੀਬ ਲੋਕ, ਗਰੀਬ ਕੀ ਵੀ ਸਾਰੇ ਹੀ, ਭਾਵੇਂ ਉਹ ਅਮੀਰ ਹੀ, ਸਾਰੇ ਬਹੁਤ ਪਰੇਸ਼ਾਨ ਹੋਏ। ਤੁਸੀਂ ਇਹ ਗਰੀਬ ਲੋਕਾਂ ਦੀ ਮਦਦ ਕਰਕੇ ਬਹੁਤ ਵਧੀਆ ਕੰਮ ਕੀਤਾ ਵਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਬਾਰੇ ਸੁਣਿਆ ਸੀ, ਜੌਨ ਕੋਟਲੀ ਸਾਡੇ ਪ੍ਰਧਾਨ ਜੀ, ਇਹਨਾਂ ਬਾਰੇ ਸੁਣਿਆ ਸੀ ਕਿ ਬਹੁਤ ਅੱਛੇ ਇਨਸਾਨ ਨੇ। ਤੁਹਾਡੇ ਬਾਰੇ ਸੁਣਿਆ ਸੀ ਤੁਸੀਂ ਬਹੁਤ ਅੱਛੇ ਸੇਵਕ ਜੇ, ਅੱਜ ਵੇਖ ਲਿਆ। ਤੁਸੀਂ ਪਿੰਡ ਕੋਠੇ ਦੀ ਸੰਗਤ ਲਈ ਜੋ ਕੀਤਾ ਵਾ, ਮੈਂ ਪਿੰਡ ਕੋਠੇ ਦੀ ਸੰਗਤ ਵੱਲੋਂ ਤੁਹਾਡੇ ਲਈ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਖੁਦਾ ਕੋਲੋਂ ਦੁਆ ਕਰਦਾ ਵਾਂ, ਤੁਹਾਨੂੰ, ਤੁਹਾਡੀ ਸੇਵਕਾਈ ਨੂੰ, ਪ੍ਰਧਾਨ ਜੌਨ ਕੋਟਲੀ ਜੀ ਨੂੰ ਰੱਬ ਬਹੁਤ ਉੱਨਤੀਆਂ, ਬਿਹਤਰੀਆਂ, ਤਰੱਕੀਆਂ ਵਿੱਚ ਲੈ ਕੇ ਜਾਵੇ। ਪਾਸਟਰ ਲਵਜੀਤ ਸਾਡੇ ਵਿੱਚ ਆਏ ਨੇ ਸਪੈਸ਼ਲੀ ਤੌਰ ਤੇ। ਮੈਂ ਪਾਸਟਰ ਜੀ ਦਾ ਤਹਿ ਦਿਲੋਂ ਹੱਥ ਜੋੜ ਕੇ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੇ ਸਾਰੇ ਸਾਡੇ ਹਲਕੇ ਦੇ ਵਿੱਚ ਘੁੰਮ ਕੇ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਬਹੁਤ ਵਧੀਆ ਤਰੀਕੇ ਨਾਲ ਸੇਵਾ ਕੀਤੀ ਆ। ਪਾਸਟਰ ਜੀਐਮ ਪੌਲ ਜੀ ਦੇ ਅਗਵਾਈ ਦੇ ਨਾਲ ਇਹ ਸਾਡੀ ਮਦਦ ਹੋਈ ਆ। ਮੈਂ ਦੁਬਾਰਾ ਤੋਂ ਪਾਸਟਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ thank you ਕਹਿਣਾ ਤੁਹਾਨੂੰ। ਜੇ ਕਿਤੇ ਤੁਹਾਡਾ ਇੱਧਰ ਚੱਕਰ ਵੱਜੇ, ਕਿਤੇ ਆਵੇ ਸਹੀ ਸਲਾਮਤ 'ਚ, ਤੇ ਤੁਸੀਂ ਆਇਓ, ਅਸੀਂ ਤੁਹਾਡੇ ਪੈਰਾਂ ਨੂੰ ਹੱਥ ਲਾ ਕੇ, ਮੱਥੇ ਨੂੰ ਹੱਥ ਲਾ ਕੇ ਧੰਨਵਾਦ ਕਰਨਾ ਚਾਹਾਂਗੇ ਕਿ ਤੁਸੀਂ ਜਿਹੜੀ ਆ ਗਰੀਬਾਂ ਦੀ ਸਾਰ ਲਈ ਆ ਔਰ ਇਹੋ ਹੀ ਅਸਲ ਸੇਵਾ ਵਾ ਜੋ ਤੁਸੀਂ ਕੀਤੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਦੁਬਾਰਾ ਤੋਂ ਜੌਨ ਕੋਟਲੀ ਸਾਡੇ ਪ੍ਰਧਾਨ ਜੀ ਦਾ, ਸਾਡੇ ਪਹਿਲਾਂ ਵੀ ਬਹੁਤ ਅੱਛੇ ਸੱਜਣ ਨੇ ਜੋ ਅਲੱਗ-ਅਲੱਗ ਕੰਮਾਂ ਦੇ ਵਿੱਚ ਲੋਕਾਂ ਦੀ ਸੇਵਾ ਮਦਦ ਕਰਦੇ ਨੇ, ਪਰ ਇਹਨਾਂ ਨੂੰ ਪਹਿਲਾਂ ਤੋਂ ਹੀ ਜਾਣਦੇ ਆ ਤੇ ਤੁਹਾਡੇ ਨਾਲ ਜੁੜੇ ਨੇ, ਬਹੁਤ ਵਧੀਆ ਤਰੀਕੇ ਨਾਲ ਇਹ ਸੇਵਾ ਕਰ ਰਹੇ ਨੇ। ਮੈਂ ਦੁਬਾਰਾ ਤੋਂ ਧੰਨਵਾਦ ਕਰਨਾ ਚਾਹਾਂਗਾ। ਬਹੁਤ ਬਹੁਤ ਧੰਨਵਾਦ, thank you ਜੀ।
ਸਾਡਾ ਪੁਰਾਣਾ ਸਾਥੀ ਹੈ ਪ੍ਰਧਾਨ।
ਠੀਕ ਹੈ ਭਾਜੀ।
ਤੁਹਾਡਾ ਨਾਮ ਕੀ ਹੈ ਪਲੀਜ਼? ਤੁਸੀਂ ਇਹ ਜੀ ਉਹ ਪਿੰਡ ਹੈ ਜਿਹੜਾ ਪਾਣੀ ਦੇ ਵਿੱਚ ਡੁੱਬਾ ਹੋਇਆ, ਘੁੰਮਣ।
ਯਾਰ, ਤੇਲ ਦੇ ਦਿਓ, ਦੇ ਦਿਓ।
ਚਲੋ, ਮਿਹਰਬਾਨੀ, ਮਿਹਰਬਾਨੀ। ਜਦੋਂ ਅਸੀਂ ਇੱਕ ਪੋਸਟ ਪਾਈ ਕਿ ਸਾਡੇ ਪਿੰਡਾਂ ਦੇ ਵਿੱਚ ਫਲੱਡ ਆਇਆ ਆ, ਕੀ ਤੁਸੀਂ ਸੁਖਪਾਲ ਰਾਣਾ ਜੀ ਨੂੰ, ਜੋ ਸਾਡੇ ਅਪੋਸਟਲ ਪਿਤਾ ਜੀ ਨੇ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਜੀ, ਕੁਝ ਧੰਨਵਾਦ ਕਰਨਾ ਚਾਹੁੰਦੇ ਜੀ?
ਹਾਂਜੀ, ਧੰਨਵਾਦ ਬਹੁਤ ਜ਼ਿਆਦਾ ਉਹਨਾਂ ਦਾ, ਜਿਨ੍ਹਾਂ ਨੇ ਸਾਡੇ ਲਈ ਸਭ ਕੁਝ ਘੱਲਿਆ ਹੈ।
Thank you so much. ਇਹ ਪ੍ਰਭੂ ਦੇ ਦਾਸ ਅਪੋਸਟਲ ਸੁਖਪਾਲ ਰਾਣਾ ਜੀ, ਜਿਹੜੇ ਅੰਮ੍ਰਿਤਸਰ ਦੇ ਵਿੱਚ ਬੜੀ ਵੱਡੀ ਸੇਵਾ ਕਰਦੇ ਨੇ, ਪ੍ਰਭੂ ਨੇ ਉਹਨਾਂ ਦੇ ਦਿਲ ਦੇ ਵਿੱਚ ਪਾਇਆ, ਉਹਨਾਂ ਨੇ ਸਾਨੂੰ ਚੇਤੇ ਕੀਤਾ ਹੈ, ਉਹਨਾਂ ਨੂੰ ਧੰਨਵਾਦ ਕਹਿਣਾ ਚਾਹੁੰਦੇ ਜੀ?
ਹਾਂਜੀ, ਬਿਲਕੁਲ। Hallelujah, hallelujah.
Thank you, thank you. UP. तो कितने दिन से यहाँ रह रहे हो? 2 साल से। इधर कोई पहले मदद करने के लिए आया था?
नहीं।
आप हमारे पिता अपोस्टल सुखपाल राणा को जानते हो? नहीं जानते हो ना? वो अमृतसर में चर्च चलाते हैं, लेकिन जब हमारी वीडियो यहाँ की गई ना फ्लड की, उन्होंने हमारे लिए मदद भेजी। क्या आप अपोस्टल सुखपाल राणा जी को कुछ कहना चाहते हो?
धन्यवाद करना चाहते हैं।
ओके जी, कहाँ से आप पहले?
यूपी से।
यूपी से। तो धन्यवाद, thank you. ਤੁਹਾਡਾ?
ਮੇਰਾ ਨਾਮ
ਅੱਛਾ, ਤੁਸੀਂ ਯਿਸੂ ਮਸੀਹ ਨੂੰ ਵੀ ਜਾਣਦੇ ਹੋਵੋਗੇ ਤੇ ਸਾਡੇ ਅਪੋਸਟਲ ਜੀ ਨੂੰ ਵੀ ਜਾਣਦੇ ਹੋਵੋਗੇ, ਸੁਖਪਾਲ ਰਾਣਾ ਜੀ ਨੂੰ। ਸੋ ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਤੁਹਾਡੀ ਹੈਲਪ ਕਰਨ ਦੇ ਲਈ। ਅਪੋਸਟਲ ਜੀ ਕੋਲੋਂ ਕੁਝ ਦਿਨ ਪਹਿਲੇ ਸਾਡੀ ਜਿਹੜੀ ਹੜ੍ਹ ਦੀ ਵੀਡੀਓ ਸੀ ਨਾ, ਉਹ ਪਹੁੰਚੀ ਸੀ ਤੇ ਸਾਡੀ ਮਦਦ ਲਈ ਪਹਿਲੇ ਕੋਈ ਆਇਆ ਇਸ ਜਗ੍ਹਾ ਤੇ?
ਨਹੀਂ ਜੀ, ਹਾਂਜੀ, ਬਹੁਤ ਸਾਰਾ ਖੁਦਾ ਦਾ ਮੈਂ ਸ਼ੁਕਰ ਕਰਨੀ ਹਾਂ ਕਿ ਉਹ ਰੱਬ ਦੇ ਦਾਸਾਂ ਨੂੰ ਸਾਡੇ ਲਈ ਘੱਲਿਆ ਵਾ। ਅਸੀਂ ਬਹੁਤ ਬਹੁਤ ਧੰਨਵਾਦ ਹੈ ਦਾਸਾਂ ਦੇ ਜੋ ਸਾਡੀ ਹੈਲਪ ਲਈ ਖੁਦਾ ਨੇ ਉਹਨਾਂ ਦਰ ਚਾਹੀਏ।
ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਜੀ?
Thanks ਕਹਿਣਾ ਚਾਹੁੰਦੀ ਹਾਂ।
ਚਲੋ, thank you so much. ਸਾਡੇ ਅਪੋਸਟਲ ਜੀ ਨੂੰ ਕਹਿਣਾ ਚਾਹੁੰਦੇ ਜੀ ਕੁਝ?
ਜੀ, ਬਹੁਤ ਧੰਨਵਾਦ ਜੀ ਉਹਨਾਂ ਦਾ।
ਓਕੇ ਜੀ, ਓਕੇ।